ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਬਾਣੀ ਸ੍ਰੀ ਨਾਮਦੇਵ ਜੀ ਕੀ। ਏਕ ਅਨੇਕ ਵਿਆਪਕ ਪੂਰਕ ਜਤ ਦੇਖੋ ਤਤ ਸੋਈ। ਮਾਇਆ ਚਿੱਤਰ ਬਚਿੱਤਰ ਬਿਮੋਹਿਤ ਬਿਰਲਾ ਬੂਝੈ ਕੋਈ। ਪਰਮਾਤਮਾ ਇੱਕ ਹੈ, ਅਨੇਕਾਂ ਰੂਪ 'ਚ ਵਿਆਪਕ ਹੈ, ਹਰ ਜਗ੍ਹਾ ਤੇ ਵਸਿਆ ਹੈ, ਪਰ ਇਸ ਭੇਦ ਨੂੰ ਕੋਈ ਟਾਵਾਂ ਟਾਵਾਂ ਜਾਣਦਾ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੂਤ ਏਕ ਮਣ ਸਤ ਸਹਸ ਜੈਸੇ, ਓਤ ਪੋਤ ਪ੍ਰਭ ਸੋਈ। ਰਹਾਉ। ਹਰ ਥਾਂ ਤੇ ਪ੍ਰਭੂ ਆਪ ਵਸਿਆ ਹੈ, ਤਾਣੇ ਪੇਟੇ ਵਾਂਗ ਸਭ 'ਚ ਮਿਲਿਆ ਹੈ। ਜਲ ਤਰੰਗ ਅਰ ਫੇਨ ਬੂੰਦ ਬੁਦਾ, ਜਲ ਤੇ ਭਿੰਨ ਨਾ ਹੋਈ। ਇਹ ਪਰਪੰਚ ਪਾਰ ਬ੍ਰਹਮ ਕੀ ਲੀਲਾ, ਵਿਚਰਤ ਆਨ ਨਾ ਹੋਈ। ਜਿਵੇਂ ਪਾਣੀ ਦੀਆਂ ਠੱਲਾਂ ਚੋਂ ਬੁਲਬੁਲੇ ਵੱਖਰੇ ਹੋ ਕੇ ਫਿਰ ਨਾਲ ਰਲ ਜਾਂਦੇ ਨੇ, ਇਵੇਂ ਜਗਤ ਪ੍ਰਭੂ ਦੀ ਰਚੀ ਖੇਡ ਹੈ, ਆਪ ਵਿੱਚ ਬੈਠਾ। ਮਿਥਿਆ ਪਰਮ ਅਰ ਸੁਪਨ ਮਨੋਰਥ, ਸਤ ਪਦਾਰਥ ਜਾਣਿਆ। ਸੁਕ੍ਰਿਤ ਮਨਸਾ ਗੁਰ ਉਪਦੇਸੀ, ਜਾਗਤ ਹੀ ਮਨ ਮਾਨਿਆ। ਇਹ ਪ੍ਰਪੰਚ ਨੂੰ ਵੇਖ ਕੇ ਗਲਤ ਖਿਆਲ ਬਣ ਗਿਆ ਕਿ ਪ੍ਰਭੂ ਅੱਡ ਹੈ, ਪਰ ਜਿਸ ਮਨੁੱਖ ਨੂੰ ਸਤਿਗੁਰੂ ਭਲੀ ਸੁਮੱਤ ਬਖਸ਼ਦਾ, ਉਹਦਾ ਮਨ ਪ੍ਰਭੂ ਦੇ ਵਿੱਚ ਜੁੜਿਆ ਰਹਿੰਦਾ। ਕਹਿਤ ਨਾਮਦੇਉ ਹਰ ਕੀ ਰਚਨਾ, ਦੇਖੋ ਹਿਰਦੈ ਵਿਚਾਰੀ। ਘਟ ਘਟ ਅੰਤਰ ਸਰਬ ਨਿਰੰਤਰ, ਕੇਵਲ ਏਕ ਮੁਰਾਰੀ। ਨਾਮਦੇਵ ਆਖਦੇ ਨੇ, ਆਪਣੇ ਹਿਰਦੇ 'ਚ ਵਿਚਾਰ ਕੇ ਵੇਖੋ, ਪਰਮਾਤਮਾ ਦੀ ਰਚੀ ਹੋਈ ਖੇਡ ਹੈ, ਹਰੇਕ ਹਿਰਦੇ 'ਚ ਕੇਵਲ ਇੱਕ ਪ੍ਰਭੂ ਆਪ ਹੀ ਵਸਦਾ। ਆਸਾ ਆਨੀ ਲੈ ਕੁੰਭ ਪਰਾਈ ਲੈ ਊਦਕ, ਠਾਕੁਰ ਕੋ ਇਸ਼ਨਾਨ ਕਰੋ। ਬਿਆਲੀਸ ਲੱਖ ਜੀ ਜਲ ਮੈਂ ਹੋਤੇ, ਬਿਠਲ ਪਹਿਲਾ ਕਾਇ ਕਰੋ। ਘੜਾ ਲਿਆ ਕੇ ਉਸ 'ਚ ਪਾਣੀ ਭਰ ਕੇ ਤੂੰ ਮੂਰਤੀ ਨੂੰ ਇਸ਼ਨਾਨ ਕਰਵਾਉਣਾ। ਭਾਈ, ਜਿਹੜਾ ਪਾਣੀ ਲਿਆਇਆ ਉਹਦੇ 'ਚ ਯਾਦ ਰੱਖ ਪਹਿਲਾਂ ਤੋਂ ਹੀ ਬਿਆਲੀ ਲੱਖ ਜੀਵ ਨੇ, ਦੱਸ ਫਿਰ ਪ੍ਰਭੂ ਕਿੱਥੇ ਨੇ? ਜਤਰ ਜਾਓ ਤਤ ਬੀਠਲ ਪਹਿਲਾ, ਮਹਾ ਆਨੰਦ ਕਰੇ ਸਦਕੇਲਾ। ਰਹਾਓ। ਮੈਂ ਜਿੱਧਰ ਜਾਨਾ ਵਾਂ ਉੱਥੇ ਪ੍ਰਭੂ ਮੌਜੂਦ ਹੈ, ਸਭ ਜਗ੍ਹਾ ਤੇ ਉਹ ਆਪ ਤਮਾਸ਼ੇ ਕਰ ਰਿਹਾ ਹੈ। ਰਹਾਓ। ਆਨੀ ਲੈ ਫੂਲ ਪਰੋਈ ਲੈ ਮਾਲਾ, ਠਾਕੁਰ ਕੀ ਹਉ ਪੂਜ ਕਰਉ। ਪਹਿਲੇ ਬਾਸ ਲਈ ਹੈ ਭਵਰਾ, ਬੀਠਲ ਪਹਿਲਾ ਕਾਇ ਕਰੋ। ਫੁੱਲ ਲਿਆ ਕੇ ਮਾਲਾ ਪਰੋ ਕੇ ਤੂੰ ਮੂਰਤੀ ਦੀ ਪੂਜਾ ਕਰਨਾ, ਪਰ ਯਾਦ ਰੱਖੀ ਜਿੱਥੋਂ ਇਹ ਮਾਲਾ ਲੈ ਕੇ ਆਇਆ ਉੱਥੇ ਪਹਿਲੋਂ ਹੀ ਭਵਰਾ ਸੀ ਤੇ ਭਵਰੇ 'ਚ ਪਰਮਾਤਮਾ ਨੇ ਆਪ ਹੀ ਖੁਸ਼ਬੂ ਲਈ ਆ। ਆ ਨੀਲੇ ਦੂਧ ਹਿਰਦੈ ਲੈ ਖੀਰੰ, ਠਾਕੁਰ ਕੋ ਨੈ ਵੇਦ ਕਰੋ। ਪਹਿਲੇ ਦੂਧ ਬਿਟਾਰਿਓ ਬਛਰੈ, ਬੀਠਲ ਪਹਿਲਾ ਕਾਇ ਕਰੋ। ਦੁੱਧ ਲਿਆ ਕੇ ਖੀਰ ਰਿੰਨ ਕੇ ਤੂੰ ਭੇਟਾ ਕਰਨਾ, ਪਰ ਉੱਤੇ ਪਹਿਲਾਂ ਹੀ ਵੱਛੇ ਨੇ ਜੂਠਾ ਕੀਤਾ, ਕਿਉਂਕਿ ਵੱਛੇ 'ਚ ਆਪ ਪਰਮਾਤਮਾ। ਫਿਰ ਦੱਸ ਸੁੱਚਾ ਕਿਹੜਾ ਹੋਇਆ? ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਥਾਨ ਥਨੰਤਰ ਨਾਮਾ ਪ੍ਰਣਵੈ, ਪੂਰਿਓ ਤੂੰ ਸਰਬ ਮਹੀ। ਹਰ ਥਾਂ ਤੇ ਪ੍ਰਭੂ ਆਪ ਵਸਦਾ, ਐਸਾ ਕੋਈ ਥਾਂ ਨਹੀਂ ਜਿੱਥੇ ਉਹ ਨਾ ਹੋਵੇ। ਆਸਾ। ਮਨ ਮੇਰੋ ਗੱਜ ਜੀਬਾ ਮੇਰੀ ਕਾਤੀ, ਮਪ ਮਪ ਕਾਟੋ ਜਮ ਕੀ ਫਾਸੀ। ਮਨ ਗੱਜ ਬਣ ਗਿਆ, ਜੀਭ ਕੈਚੀ ਬਣ ਗਈ ਹੈ, ਹੁਣ ਅਸੀਂ ਜਮਾਂ ਨੂੰ ਵੱਢੀ ਜਾ ਰਹੇ ਹਾਂ। ਕਹਾਂ ਕਰੋ ਜਾਤੀ ਕਹਾਂ ਕਰੋ ਪਾਤੀ, ਰਾਮ ਕੋ ਨਾਮ ਜਪੋ ਦਿਨ ਰਾਤੀ। ਰਹਾ। ਇਹ ਜਾਤ ਪਾਤ ਕੀ ਕਰ ਲੈਣੀ, ਕਿਉਂਕਿ ਅਸੀਂ ਪ੍ਰਭੂ ਦਾ ਨਾਮ ਜਪਣੇ ਆ। ਰੰਗਨ ਰਾਂਗੋ ਸੀਵਨ ਸੀਵੋ, ਰਾਮ ਨਾਮ ਬਿਨ ਘਰੀ ਨਾ ਜੀਵੋ। ਮੈਂ ਸਰੀਰ ਮੱਟੀ 'ਚ ਪ੍ਰਭੂ ਦਾ ਨਾਮ ਜਿਹੜਾ ਹੈ ਰੰਗ ਰਿਹਾ ਹਾਂ, ਪ੍ਰਭੂ ਦੇ ਨਾਮ ਦਾ ਸਿਉਣ ਸਿਉ ਰਿਹਾ ਹਾਂ। ਪਰਮਾਤਮਾ ਦੇ ਨਾਮ ਤੋਂ ਬਿਨਾਂ ਘੜੀ ਵੀ ਜਿਉਂਦਾ ਨਹੀਂ ਰਹਿ ਸਕਦਾ। ਭਗਤ ਕਰੋ ਹਰ ਕੇ ਗੁਣ ਗਾਵੋ, ਆਠ ਪਹਿਰ ਆਪਣਾ ਖਸਮ ਧਿਆਵੋ। ਪ੍ਰਭੂ ਦੀ ਭਗਤੀ ਕਰ ਰਿਹਾ ਵਾਂ, ਹਰੀ ਦੇ ਗੁਣ ਗਾ ਰਿਹਾ ਵਾਂ, ਅੱਠੇ ਪਹਿਰ ਖਸਮ ਪ੍ਰਭੂ ਨੂੰ ਯਾਦ ਕਰ ਰਿਹਾ ਵਾਂ। ਸੋਨੇ ਕੀ ਸੋਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ। ਮੈਨੂੰ ਗੁਰੂ ਸ਼ਬਦ ਸੋਨੇ ਦੀ ਸੂਈ ਮਿਲ ਗਈ ਹੈ, ਹੁਣ ਸੋਨੇ ਦੀ ਸੂਈ ਦੇ ਨਾਲ ਰੂਪੇ ਦਾ ਧਾਗਾ ਹੈ ਤੇ ਇਸ ਸੂਈ ਧਾਗੇ ਨਾਲ ਮੈਂ ਖਸਮ ਪ੍ਰਭੂ ਦੇ ਨਾਲ ਆਪਣਾ ਮਨ ਉਹ ਸਿਉਂ ਲਿਆ ਹੈ, ਭਾਵ ਕਿ ਜੋੜ ਲਿਆ। ਆਸਾ। ਸਾਪ ਕੁੰਚ ਛੋਡੈ ਬਿਖ ਨਹੀਂ ਛਾਡੈ, ਉਦਕ ਮਾਹੇ ਜੈਸੇ ਬਗ ਧਿਆਨ ਮਾਂਡੈ। ਸੱਪ ਕੁੰਜ ਨੂੰ ਲਾ ਸਕਦਾ ਪਰ ਜ਼ਹਿਰ ਨਹੀਂ ਛੱਡਦਾ। ਤੇ ਪਾਣੀ ਜਿਵੇਂ ਬਗਲਾ ਸਮਾਧੀ ਲਾ ਕੇ ਬੈਠਾ, ਇਵੇਂ ਹੀ ਇਹ ਮਨੁੱਖ ਅੰਦਰ ਜ਼ਹਿਰੀ ਹੈ ਤੇ ਸਮਾਧੀ ਲਾ ਕੇ ਬੈਠਾ। ਕਾਹੇ ਕੋ ਕੀਜੈ ਧਿਆਨ ਜਪੰਨਾ, ਜਬ ਤੇ ਸ਼ੁੱਧ ਨਾਹੀ ਮਨ ਆਪਣਾ। ਰਹਾਉ। ਹੇ ਭਾਈ, ਸਮਾਧੀ ਲਾਉਣ ਦਾ ਕੀ ਲਾਭ ਜੇ ਤੇਰਾ ਮਨ ਹੀ ਨਹੀਂ ਪਵਿੱਤਰ। ਸਿੰਗਚ ਭੋਜਨ ਜੋ ਨਰ ਜਾਣੈ, ਐਸੇ ਹੀ ਠੱਗ ਦਿਓ ਬਖਾਨੈ। ਜੋ ਮਨੁੱਖ ਜ਼ੁਲਮ ਵਾਲੀ ਰੋਜੀ ਕਮਾਉਣੀ ਜਾਣਦੇ ਨੇ, ਅੱਖਾਂ ਮੀਟਦੇ ਨੇ, ਐਸੇ ਹੀ ਠੱਗ ਦਿਓ ਬਖਾਨੈ। ਤੇ ਜਗਤ ਐਸੇ ਬੰਦਿਆਂ ਨੂੰ ਵੱਡਾ ਠੱਗ ਆਖਦਾ। ਕਾਹੇ ਨਾਮੇ ਕੇ ਸੁਆਮੀ ਲਾਹਿ ਲੈ ਝਗਰਾ, ਰਾਮ ਰਸਾਇਣ ਪੀਓ ਰੇ ਨਗਰਾ। ਹੇ ਨਾਮਦੇਵ, ਤੇਰੇ ਮਾਲਕ ਪ੍ਰਭੂ ਨੇ ਤੇਰੇ ਅੰਦਰ ਪਖੰਡ ਕਰਨ ਵਾਲਾ ਝਗੜਾ ਹੁਣ ਮੁਕਾ ਦਿੱਤਾ। ਹੇ ਕਠੋਰ ਚਿੱਤ ਮਨੁੱਖ, ਪਰਮਾਤਮਾ ਦਾ ਨਾਮ ਪੀ ਤੇ ਅੰਦਰੋਂ ਇਸ ਵਹਿਮ ਭਰਮ ਨੂੰ ਦੂਰ ਕਰ ਦੇ। ਆਸਾ ਪਾਰ ਬ੍ਰਹਮ ਜੇ ਚੀਨਸੀ, ਆਸਾ ਤੇ ਨਾ ਭਾਵਸੀ। ਜੋ ਮਨੁੱਖ ਪਰਮਾਤਮਾ ਨਾਲ ਜਾਣ ਪਛਾਣ ਪਾ ਲੈਂਦਾ, ਉਹਨੂੰ ਹੋਰ ਆਸਾਂ ਚੰਗੀਆਂ ਨਹੀਂ ਲੱਗਦੀਆਂ। ਰਾਮਾ ਭਗਤਾ ਚੇਤੀਅਲੇ ਅਚਿੰਤ ਮਨ ਰਾਖਸੀ। ਜਿਨ੍ਹਾਂ ਸੰਤ ਜਨਾਂ ਨੇ ਪ੍ਰਭੂ ਨੂੰ ਸਿਮਰਿਆ, ਪ੍ਰਭੂ ਉਹਨਾਂ ਦੇ ਮਨ ਨੂੰ ਚਿੰਤਾ ਤੋਂ ਬਚਾਈ ਰੱਖਦਾ। ਕੈਸੇ ਮਨ ਤਰੇਗਾ ਰੇ ਸੰਸਾਰ ਸਾਗਰ ਬਿਖੈ ਕੋ ਬਨਾ, ਝੂਠੀ ਮਾਇਆ ਦੇਖ ਕੈ ਭੁੱਲੇ ਰੇ ਮੰਨਾ। ਰਹਾਉ। ਹੇ ਮਨ, ਸੰਸਾਰ ਸਮੁੰਦਰ ਤੋਂ ਕਿਵੇਂ ਪਾਰ ਲੰਘੇਗਾ? ਝੂਠੀ ਮਾਇਆ ਨੂੰ ਵੇਖ ਕੇ ਪ੍ਰਭੂ ਤੋਂ ਖੁੰਝਿਆ। ਛੀਪੇ ਕੇ ਘਰ ਜਨਮ ਦੈਲਾ, ਗੁਰ ਉਪਦੇਸ਼ ਪਹਿਲਾ, ਸੰਤਾਂ ਕੈ ਪ੍ਰਸਾਦ ਨਾਮਾ ਹਰ ਪੇਟੁਲਾ। ਮੈਨੂੰ ਨਾਮੇ ਨੂੰ ਜੇਕਰ ਛਿੰਬੇ ਦੇ ਘਰ ਜਨਮ ਦਿੱਤਾ ਤੇ ਉਸ ਦੀ ਮਿਹਰ ਨਾਲ ਫਿਰ ਸਤਿਗੁਰੂ ਦਾ ਉਪਦੇਸ਼ ਵੀ ਮਿਲਿਆ ਤੇ ਸੰਤ ਜਨਾਂ ਦੀ ਕਿਰਪਾ ਨਾਲ ਨਾਮੇ ਨੂੰ ਹੁਣ ਰੱਬ ਮਿਲ ਪਿਆ। ਆਸਾ ਬਾਣੀ ਸ਼੍ਰੀ ਰਵਿਦਾਸ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮ੍ਰਿਗ ਮੀਨ ਪ੍ਰਿੰਗ ਪਤੰਗ ਕੁੰਚਰ, ਏਕ ਦੋਖ ਬਿਨਾਸ਼, ਪੰਚ ਦੋਖ ਅਸਾਧ ਜਾਮੈ, ਤਾਕੀ ਕੇਤਕ ਆਸ। ਹਰਨ, ਮੱਛੀ, ਭੋਰਾ, ਭੰਬਟ, ਹਾਥੀ, ਇਹਨਾਂ 'ਚ ਇੱਕ ਇੱਕ ਔਗਣ ਹੈ, ਪਰ ਉਹ ਤਾਂ ਵੀ ਇੱਕ ਔਗਣ ਦੇ ਨਾਲ ਖੁਆਰ ਹੁੰਦੇ ਨੇ। ਪਰ ਬੰਦਿਆਂ 'ਚ ਤੇ ਪੰਜ ਪੰਜ ਵਿਕਾਰ ਨੇ, ਕਿਵੇਂ ਬਚੇਗਾ? ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਰਹਾਉ। ਹੇ ਪ੍ਰਭੂ, ਜੀਵ ਨੇ ਹਨੇਰੇ ਨਾਲ ਪਿਆਰ ਪਾਇਆ, ਫਿਰ ਇਹ ਵਿਵੇਕ ਦਾ ਜਿਹੜਾ ਦੀਪਕ ਹੈ ਮਲੀਨ ਹੋ ਗਿਆ। ਤ੍ਰਿਗਤ ਜੋਨ ਅਚੇਤ ਸੰਭਵ, ਪੁੰਨ ਪਾਪ ਅਸੋਚ, ਮਾਨੁਖਾ ਅਵਤਾਰ ਦੁਲਭ, ਤੇ ਸੰਗਤ ਪੋਚ। ਪਸ਼ੂ ਟੇਢੀਆਂ ਜੂਨਾਂ ਦੇ ਜੀਵ ਵਿਚਾਰਹੀਨ ਨੇ, ਉਹ ਪਾਪ ਪੁੰਨ ਦੀ ਪਰਵਾਹ ਹੀ ਨਹੀਂ ਕਰਦੇ ਤੇ ਮਨੁੱਖ ਨੂੰ ਇਹ ਜਨਮ ਬੜੇ ਮੁਸ਼ਕਲ ਨਾਲ ਮਿਲਿਆ, ਪਰ ਸੰਗਤ ਇਹਨੇ ਭੈੜੀ ਕੀਤੀ ਹੈ। ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਬਸ ਜਾਏ, ਕਾਲ ਫਾਸ ਅਬਦ ਲਾਗੇ, ਕਛ ਨਾ ਚਲੈ ਉਪਾਏ। ਕੀਤੇ ਕਰਮਾਂ ਦੇ ਅਧੀਨ ਜੀਵ ਜਨਮ ਲੈ ਕੇ ਜਿੱਥੇ ਜਿੱਥੇ ਵੀ ਨੇ ਕਰਮਾਂ ਦੇ ਅਧੀਨ ਨੇ, ਸਭ ਜੀਵਾਂ ਨੂੰ ਕਾਲ ਨੇ ਭਾਈ ਪਕੜਿਆ, ਇਹ ਟਲਦਾ ਨਹੀਂ।
ਰਵਿਦਾਸ ਦਾਸ ਉਦਾਸ ਤਜ ਪਰਮ ਤਪਨ ਤਪ ਗੁਰ ਗਿਆਨ। ਹੇ ਰਵਿਦਾਸ, ਹੇ ਪ੍ਰਭੂ ਦੇ ਦਾਸ ਰਵਿਦਾਸ, ਤੂੰ ਵਿਕਾਰਾਂ ਦਾ ਮੋਹ ਛੱਡ ਦੇ, ਪ੍ਰਭੂ ਨੂੰ ਜਪ। ਭਗਤ ਜਨ ਭੈ ਹਰਨ ਪਰਮਾਨੰਦ ਕਰੋ ਨਿਧਾਨ। ਤੇ ਅਰਦਾਸ ਕਰ, ਹੇ ਭਗਤ ਜਨਾਂ ਦੇ ਭੈ ਦੂਰ ਕਰਨ ਵਾਲੇ ਪ੍ਰਭੂ, ਮੈਨੂੰ ਰਵਿਦਾਸ ਨੂੰ ਵੀ ਤੁਸੀਂ ਆਪਣੀ ਸ਼ਰਨ ਵਿੱਚ ਰੱਖ ਲਓ। ਆਸਾ। ਸੰਤ ਤੁਝੀ ਤਨ ਸੰਗਤ ਪ੍ਰਾਨ, ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਹੇ ਦੇਵਤਿਆਂ ਦੇ ਦੇਵ ਪ੍ਰਭੂ, ਸੰਤ ਤੇਰਾ ਰੂਪ ਨੇ। ਸਤਿਗੁਰੂ ਦੀ ਮੱਤ ਲੈ ਕੇ ਸੰਤਾਂ ਦੀ ਵਡਿਆਈ ਨੂੰ ਮਨੁੱਖ ਸਮਝ ਲੈਂਦਾ ਹੈ। ਸੰਤ ਚੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ। ਰਹਾਉ। ਹੇ ਦੇਵਤਿਆਂ ਦੇ ਦੇਵਤੇ ਪ੍ਰਭੂ, ਮੈਨੂੰ ਸੰਤਾਂ ਦੀ ਸੰਗਤ ਬਖਸ਼, ਮਿਹਰ ਕਰ, ਮੈਂ ਸੰਤਾਂ ਦੀ ਸੇਵਾ ਕਰਾਂ। ਸੰਤ ਆਚਰਣ ਸੰਤ ਮਾਰਗ, ਸੰਤ ਚ ਓਲਗ ਓਲਗਣੀ, ਔਰ ਇਕ ਮੰਗੋ ਭਗਤ ਚਿੰਤਾਮਣ। ਹੇ ਪ੍ਰਭੂ, ਮੈਨੂੰ ਸੰਤਾਂ ਵਾਲੀ ਕਰਨੀ, ਸੰਤਾਂ ਵਾਲਾ ਰਸਤਾ ਬਖਸ਼। ਮੈਂ ਇੱਕ ਦਾਤ ਮੰਗਣਾ। ਭਗਤ ਰਵਿਦਾਸ ਜੀ ਕਹਿਣ ਲੱਗੇ, ਮੈਨੂੰ ਆਪਣੀ ਭਗਤੀ ਦੇ। ਜਣੀ ਲਖਾਵੋ ਅਸੰਤ ਪਾਪੀ ਸਣ, ਰਵਿਦਾਸ ਭਣੈ ਜੋ ਜਾਣੈ ਸੋ ਜਾਣ। ਭਗਤ ਰਵਿਦਾਸ ਕਹਿਣ ਲੱਗੇ, ਪਰਮਾਤਮਾ ਮੈਨੂੰ ਵਿਕਾਰੀਆਂ ਨੂੰ, ਪਾਪੀਆਂ ਤੋਂ ਬਚਾਈ ਰੱਖ, ਮੈਨੂੰ ਅਸਲ 'ਚ ਉਹ ਨਾਮ ਦੇ ਜੇ ਤੋਂ ਮਨੁੱਖ ਸਿਆਣਾ ਬਣ ਜਾਂਦਾ। ਸੰਤ ਅਨੰਤ ਹੈ ਅੰਤਰ ਨਾਹੀ, ਕਿਉਂਕਿ ਸੰਤਾਂ ਵਿੱਚ ਤੇ ਪਰਮਾਤਮਾ ਵਿੱਚ ਕੋਈ ਫਰਕ ਨਹੀਂ। ਆਸਾ। ਤੁਮ ਚੰਦਨ ਹਮ ਇਰੰਡ ਬਪੁਰੇ, ਸੰਗ ਤੁਮਾਰੇ ਵਾਸਾ। ਮਾਧੋ, ਤੂੰ ਚੰਦਨ ਦਾ ਬੂਟਾ, ਅਸੀਂ ਹਿਰੰਡ ਹਾਂ, ਤੇਰੇ ਨਾਲ ਵਸਨੇ ਹਾਂ। ਨੀਚ ਰੁੱਖ ਤੇ ਊਚ ਪਏ ਹੈ, ਗੰਧ ਸੁਗੰਧ ਨਿਵਾਸਾ। ਤੇਰੀ ਸੋਹਣੀ ਮਿੱਠੀ ਵਾਸਨਾ ਮੇਰੇ ਅੰਦਰ ਵਸ ਪਈ ਹੈ, ਮੈਂ ਨੀਵੇਂ ਰੁੱਖ ਤੋਂ ਉੱਚਾ ਹੋ ਗਿਆ ਵਾਂ। ਮਾਧੋ ਸਤ ਸੰਗਤ ਸ਼ਰਨ ਤੁਮਾਰੀ, ਹਮ ਔਗਣ ਤੁਮ ਪਾ ਉਪਕਾਰੀ। ਰਹਾਉ। ਹੇ ਮਾਧੋ, ਮੈਂ ਤੇਰੀ ਸਾਧ ਸੰਗਤ ਦੀ ਓਟ ਪਕੜੀ ਹੈ, ਮੈਂ ਔਗਣ, ਤੁਸੀਂ ਬੜੇ ਉਪਕਾਰੀ ਹੋ। ਰਹਾਉ। ਤੂੰ ਮਕਤੂਲ ਸੁਪੇਦ ਸਪੀਅਲ, ਹਮ ਬਪੁਰੇ ਜਸ ਕੀਰਾ। ਸਤ ਸੰਗਤ ਮਿਲ ਰਹੀ ਹੈ ਮਾਧੋ, ਜੈਸੇ ਮਧੁਪ ਮਖੀਰਾ। ਹੇ ਮਾਧੋ, ਤੂੰ ਚਿੱਟਾ ਪੀਲਾ ਸੋਹਣਾ ਰੇਸ਼ਮ ਹੈ, ਮੈਂ ਨਿਮਾਣਾ ਉਹਦੇ ਉੱਤੇ ਕੀੜੇ ਵਾਂਗ ਆ। ਇਸ ਕਰਕੇ ਮਾਧੋ ਮਿਹਰ ਕਰ, ਮੈਂ ਸਾਧ ਸੰਗਤ ਜੁੜਿਆ ਰਵਾਂ, ਜਿਵੇਂ ਸ਼ਹਿਦ ਦੀਆਂ ਮੱਖੀਆਂ ਸ਼ਹਿਦ ਤੇ ਬੈਠੀਆਂ ਰਹਿੰਦੀਆਂ ਨੇ। ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ।
ਰਾਜਾ ਰਾਮ ਕੀ ਸੇਵ ਨਾ ਕੀਨੀ, ਕਹਿ ਰਵਿਦਾਸ ਚਮਾਰਾ। ਰਵਿਦਾਸ ਜੀ ਆਖਦੇ ਨੇ, ਲੋਕਾਂ ਦੀ ਨਜ਼ਰਾਂ 'ਚ ਮੇਰੀ ਜਾਤ ਨੀਵੀਂ ਹੈ, ਮੇਰੀ ਕੁਲ ਨੀਵੀਂ ਹੈ, ਪਰ ਹੇ ਪਰਮਾਤਮਾ, ਮੈਂ ਨੀਵੀਂ ਜਾਤ ਦਾ ਹੋ ਕੇ ਵੀ ਤੇਰੀ ਭਗਤੀ ਨਹੀਂ ਛੱਡੀ। ਆਸਾ ਕਹਾਂ ਪਇਓ ਜੋ ਤਨ ਪਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ। ਕੀ ਹੋਇਆ? ਸਰੀਰ ਨਾਸ ਹੋ ਗਿਆ, ਮੈਨੂੰ ਕੋਈ ਪਰਵਾਹ ਨਹੀਂ, ਪਰ ਮੇਰੀ ਅਰਦਾਸ ਹੈ ਮੈਂ ਤੁਹਾਡੇ ਪਿਆਰ ਤੋਂ ਦੂਰ ਨਾ ਹੋਵਾਂ। ਤੁਜੈ ਚਰਨ ਅਰਬਿੰਦ ਪਵਨ ਮਨ, ਪਾਨ ਕਰਤ ਪਾਇਓ ਪਾਇਓ ਰਮਈਆ ਤਨ। ਰਹਾਉ। ਹੇ ਮੇਰੇ ਸੋਹਣੇ ਰਾਮ, ਮੇਰਾ ਮਨ ਕੋਲ ਫੁੱਲ ਵਰਗੇ ਤੇਰੇ ਸੋਹਣੇ ਚਰਨਾਂ 'ਚ ਆਪਣੇ ਰਹਿਣ ਦੀ ਥਾਂ ਬਣਾ ਲਿਆ। ਤੇਰੇ ਚਰਨ ਕਮਲਾਂ ਵਿੱਚੋਂ ਨਾਮ ਰਸ ਪੀਂਦਿਆਂ ਪੀਂਦਿਆਂ ਮੈਂ ਰਸ ਲੱਭ ਲਿਆ। ਸੰਪਤ ਵਿਪਤ ਪਟਲ ਮਾਇਆ ਤਨ, ਤਾ ਮੈਂ ਮਗਨ ਹੋਤ ਨਾ ਤੇਰੋ ਜਨ। ਸੋਖ ਬਿਪਤਾ ਧਨ, ਇਹ ਮਾਇਆ ਦੇ ਪਰਦੇ ਨੇ ਜੋ ਮਨੁੱਖ ਦੇ ਮੱਤ ਤੇ ਪਏ ਰਹਿੰਦੇ ਨੇ। ਹੇ ਪ੍ਰਭੂ, ਤੇਰਾ ਸੇਵਕ ਮਾਇਆ ਦੇ ਇਹਨਾਂ ਪਰਦਿਆਂ 'ਚੋਂ ਨਹੀਂ ਫਸਦਾ। ਪ੍ਰੇਮ ਕੀ ਜੇਵਰੀ ਬਾਧਿਓ ਤੇਰੋ ਜਨ, ਕਹਿ ਰਵਿਦਾਸ ਛੋਟੋ ਬੋ ਕਵਨ ਗੁਣ। ਹੇ ਪ੍ਰਭੂ, ਮੈਂ ਤੇਰੇ ਦਾਸ ਤੇ ਪਿਆਰ ਦੀ ਰੱਸੀ ਨਾਲ ਬੱਝਿਆ ਵਾਂ। ਤੇ ਰਵਿਦਾਸ ਆਖਦੇ ਨੇ, ਹੁਣ ਇਸ ਵਿੱਚੋਂ ਨਿਕਲਣ ਨੂੰ ਮੇਰਾ ਹੁਣ ਜੀ ਨਹੀਂ ਕਰਦਾ। ਆਸਾ ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਰਹਾਉ। ਹੇ ਭਾਈ, ਮੁੜ ਮੁੜ ਜਪਿਆ ਕਰ, ਇਸ ਤਰ੍ਹਾਂ ਜਪ ਕੇ ਜੀਵ ਤਰ ਜਾਂਦੇ ਨੇ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਾਮ ਜਪਦਿਆਂ ਜਪਦਿਆਂ ਕਬੀਰ ਵੀ ਤਰ ਗਿਆ, ਜਨਮਾਂ ਜਨਮਾਂ ਦੇ ਲੇਖਾ ਮੁੱਕ ਗਿਆ। ਨਿਤ ਨਾਮਦੇਉ ਦੂਧ ਪਿਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਹਰੀ ਨਾਮ ਸਿਮਰਨ ਦੇ ਕਾਰਨ ਨਾਮਦੇਵ ਨੇ ਗੋਬਿੰਦ ਰਾਏ ਨੂੰ ਦੁੱਧ ਪਿਆਇਆ ਤੇ ਨਾਮ ਜਪਿਆ ਉਹ ਜਨਮਾਂ ਦੇ ਕਸ਼ਟਾਂ 'ਚ ਨਹੀਂ ਪਿਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਹਰੀ ਦਾ ਦਾਸ ਰਵਿਦਾਸ ਵੀ ਪ੍ਰਭੂ ਦੇ ਨਾਮ 'ਚ ਰੰਗਿਆ, ਇਸ ਦੀ ਬਰਕਤ ਨਾਲ ਨਰਕਾਂ 'ਚੋਂ ਨਹੀਂ ਜਾਏਗਾ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਰਹਾਉ। ਮਾਇਆ ਦੇ ਮੋਹ 'ਚ ਫਸ ਕੇ ਇਹ ਵੇਖੋ ਮਿੱਟੀ ਦਾ ਪੁਤਲਾ ਕਿਵੇਂ ਨੱਚਦਾ, ਚਾਰ ਚੁਫੇਰੇ ਭੱਜਿਆ ਫਿਰਦਾ, ਹੱਸਦਾ, ਖੇਡਦਾ ਮਾਇਆ ਦੀ ਖਾਤਰ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਜਦੋਂ ਕੁਛ ਮਿਲ ਜਾਂਦਾ ਹੰਕਾਰ ਕਰਦਾ, ਜੇ ਮਾਇਆ ਗਵਾਚ ਜਾਏ ਤਾਂ ਦੁਖੀ ਹੁੰਦਾ। ਮਨ ਬਚ ਕਰਮ ਰਸ ਕਸੈ ਲੁਭਾਨਾ, ਬਿਨਸ ਗਿਆ ਜਾਏ ਕਹੂੰ ਸਮਾਨਾ। ਆਪਣੇ ਮਨ ਦੇ ਰਾਹੀਂ, ਬਚਨਾਂ ਦੇ ਰਾਹੀਂ, ਕਰਤੂਤਾਂ ਦੇ ਰਾਹੀਂ ਚਸਕਿਆਂ 'ਚ ਫਸਿਆ, ਤੇ ਜਦੋਂ ਬਿਨਸ ਗਿਆ ਫਿਰ ਕੀ ਕਰੇਗਾ, ਕਿੱਥੇ ਜਾਏਗਾ? ਕਹਿ ਰਵਿਦਾਸ ਬਾਜੀ ਜਗ ਪਾਈ, ਬਾਜੀਗਰ ਸੋ ਮੋਹਿ ਪ੍ਰੀਤ ਬਨਿਆਏ। ਰਵਿਦਾਸ ਆਖਦੇ ਨੇ ਜਗਤ ਇੱਕ ਖੇਡ ਹੈ ਤੇ ਮੇਰੀ ਹੁਣ ਇਸ ਪ੍ਰਭੂ ਦੇ ਨਾਲ ਪ੍ਰੀਤ ਬਣ ਗਈ ਹੈ। ਆਸਾ ਬਾਣੀ ਭਗਤ ਧੰਨੇ ਜੀ ਕੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਭ੍ਰਮਤ ਫਿਰਤ ਬਹੁ ਜਨਮ ਮਿਲਾਨੇ, ਤਨ ਮਨ ਤਨ ਨਹੀਂ ਧੀਰੇ। ਲਾਲਚ ਬਿਖ ਕਾਮ ਲੁਭੰਦ ਰਾਤਾ, ਮਨ ਬਿਸਰੇ ਪ੍ਰਭ ਹੀਰੇ। ਰਹਾਉ। ਮਾਇਆ ਦੇ ਮੋਹ 'ਚ ਪੈ ਕੇ ਜਨਮ ਅਜਾਈਂ ਗਵਾ ਗਿਆ, ਵਿਕਾਰਾਂ ਦੇ ਵਿੱਚ ਹੀ ਬਸ ਫਸਿਆ ਰਿਹਾ। ਰਹਾਉ। ਬਿਕ ਫਲ ਪੀਠ ਮੀਠ ਲਗੇ ਮਨ ਬਉਰੇ, ਚਾਰ ਵਿਚਾਰ ਨਾ ਜਾਣਿਆ। ਹੇ ਕਮਲੇ ਮਨ, ਇਹ ਜ਼ਹਿਰ ਰੂਪੀ ਫਲ ਤੈਨੂੰ ਮਿੱਠੇ ਲੱਗੇ ਨੇ, ਸੋਹਣੀ ਵਿਚਾਰ ਫੁਰੀ ਨਹੀਂ। ਗੁਣ ਤੇ ਪ੍ਰੀਤ ਬੜੀ ਅਨਭਾਂਤੀ, ਜਨਮ ਮਰਨ ਫਿਰ ਤਾਨਿਆ। ਗੁਣਾਂ ਵੱਲੋਂ ਹਟ ਕੇ ਹੋਰ ਕਿਸਮ ਦੀ ਪ੍ਰੀਤ ਤੇਰੇ ਅੰਦਰ ਵੱਧ ਗਈ ਹੈ। ਜੁਗਤ ਜਾਨ ਨਹੀਂ ਹਿਰਦੈ ਨਿਵਾਸੀ, ਜਲਤ ਜਾਲ ਜਮ ਫੰਦ ਪਰੇ। ਬੇਖਫਲ ਸੰਚ ਭਰੇ ਮਨ ਐਸੇ, ਪਰਮ ਪੁਰਖ ਪ੍ਰਭ ਮਨ ਬਿਸਰੇ। ਹੇ ਮਨ, ਤੂੰ ਜੀਵਨ ਦੀ ਜੁਗਤ ਸਮਝ ਕੇ ਚੰਗੀ ਜੁਗਤ ਆਪਣੇ ਅੰਦਰ ਪੱਕੀ ਨਹੀਂ ਕੀਤੀ, ਤੂੰ ਬਸ ਵਿਸ਼ੇ ਵਿਕਾਰ ਦੇ ਫਲ ਹੀ ਇਕੱਠੇ ਕੀਤੇ ਨੇ। ਗਿਆਨ ਪ੍ਰਵੇਸ਼ ਗੁਰਹਿ ਤਨ ਦੀਆ, ਧਿਆਨ ਮਾਨ ਮਨ ਏਕ ਮਏ। ਜਿਸ ਮਨੁੱਖ ਨੂੰ ਗੁਰੂ ਨੇ ਗਿਆਨ ਦਾ ਧਨ ਦੇ ਦਿੱਤਾ, ਉਹਦੀ ਸੁਰਤ ਪ੍ਰਭੂ 'ਚ ਜੁੜ ਗਈ ਹੈ। ਪ੍ਰੇਮ ਭਗਤ ਮਾਨੀ ਸੁਖ ਜਾਣਿਆ, ਤ੍ਰਿਪਤ ਅਗਾਨੇ ਮੁਕਤ ਪਏ। ਉਸ ਨੂੰ ਪ੍ਰਭੂ ਦਾ ਪਿਆਰ, ਪ੍ਰਭੂ ਦੀ ਭਗਤੀ ਚੰਗੀ ਲੱਗੀ ਹੈ। ਜੋਤ ਸਮਾਏ ਸਮਾਨੀ ਜਾ ਕੈ, ਅਛੱਲੀ ਪ੍ਰਭ ਪਹਿਚਾਨਿਆ। ਤਨੈ ਤਨ ਪਾਇਆ ਤਰਨੀ ਤਰ, ਮਿਲ ਜਨ ਸੰਤ ਸਮਾਨਿਆ। ਜਿਸ ਮਨੁੱਖ ਦੇ ਅੰਦਰ ਪ੍ਰਭੂ ਦੀ ਸਰਬ ਵਿਆਪਕ ਜੋਤ ਟਿਕ ਗਈ ਹੈ, ਉਸਨੇ ਉਸ ਮਾਇਆ ਨਾਲ ਪ੍ਰੇਮ ਪਿਆ ਲਿਆ ਜੋ ਛੱਲਣ ਜਿਹੜੀ ਛਲਦੀ ਹੈ।
ਭਾਵ ਕਿ ਜਿਹਦੇ ਅੰਦਰ ਪ੍ਰਭੂ ਦੀ ਜੋਤ ਟਿਕ ਗਈ, ਫਿਰ ਉਸ ਮਾਇਆ ਜਿਹੜਾ ਨਾ ਛੱਲਣ ਵਾਲਾ ਪ੍ਰਭੂ ਹੈ, ਭਾਵ ਕਿ ਜਿਹੜਾ ਮਾਇਆ ਨੂੰ ਜਿੱਤਣ ਵਾਲਾ ਪ੍ਰਭੂ, ਉਹ 'ਚ ਸੁਰਤ ਜੋੜ ਲਈ। ਧੰਨੈ ਧੰਨ ਪਾਇਆ ਤਰਨੀ ਤਰ, ਮਿਲ ਜਨ ਸੰਤ ਸਮਾਨਿਆ। ਤੇ ਮੈਂ ਧੰਨੇ ਨੂੰ ਵੀ ਉਸ ਪ੍ਰਭੂ ਦਾ ਨਾਮ ਲੱਭ ਗਿਆ ਜੋ ਸਾਰੇ ਸੰਸਾਰ ਦਾ ਮਾਲਕ ਹੈ। ਮਹਿਲਾ ਪੰਜਵਾਂ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛੀਪਰ ਹੋਇਓ ਲਾਖੀ ਨ ਰਹਾਉ। ਹੇ ਭਾਈ, ਹਰ ਵੇਲੇ ਪ੍ਰਭੂ ਦਾ ਨਾਮ ਜਪਿਆ ਕਰ। ਵੇਖ, ਜਪਦਿਆਂ ਜਪਦਿਆਂ ਅੱਡੀ ਕੋ ਅੱਡੀ ਅੱਧੀ ਕੌੜੀ ਦਾ ਛੀਂਬਾ ਲੱਖਪਤੀ ਬਣ ਗਿਆ। ਰਹਾਉ। ਬੁੰਨਾ ਤੰਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਪਇਓ ਗੁਨੀ ਗਹੀਰਾ। ਜਿਹੜਾ ਕਬੀਰ ਤਨ ਤਾਣਾ ਬੁਣਦਾ ਸੀ, ਹੁਣ ਨਾਮ ਜਪ ਕੇ ਉਹ ਗੁਣਾਂ ਦਾ ਸਮੁੰਦਰ ਬਣ ਗਿਆ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ। ਰਵਿਦਾਸ ਪਹਿਲਾਂ ਮੋਏ ਡੰਗਰਾ ਢੋਂਦਾ ਸੀ, ਪਰ ਹੁਣ ਉਹਨੇ ਮਾਇਆ ਦਾ ਸਾਥ ਛੱਡ ਕੇ ਸਾਧ ਸੰਗਤ 'ਚ ਰਹਿ ਕੇ ਪ੍ਰਭੂ ਦੀ ਸ਼ਰਨ ਲੈ ਕੇ ਉੱਘੜ ਗਿਆ ਹੈ। ਸੈਨ ਨਾਈ ਬੁੱਤਕਾਰੀਆ ਉਹ ਕਰ ਕਰ ਸੁਨਿਆ, ਹਿਰਦੇ ਵਸਿਆ ਪਾਰ ਬ੍ਰਹਮਾ ਭਗਤਾ ਮੈਂ ਗੰਨਿਆ। ਸੈਨ ਨਾਈ, ਸੈਨ ਜਾਤ ਦਾ ਨਾਈ ਲੋਕਾਂ ਦੀਆਂ ਬੁੱਤੀਆਂ ਕੱਢਣ ਵਾਲਾ ਸੀ, ਉਸ ਦੀ ਘਰ ਘਰ ਸ਼ੋਭਾ ਹੁੰਦੀ ਸੀ। ਜਦੋਂ ਪ੍ਰਭੂ ਵਸ ਗਿਆ, ਉਹ ਭਗਤਾਂ 'ਚ ਗਿਣਿਆ ਗਿਆ। ਏ ਬਿਧ ਸੁਨ ਕੈ ਜਾ ਠਰੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ। ਫਿਰ ਇਹ ਗੱਲ ਸੁਣ ਕੇ ਗਰੀਬ ਧੰਨਾ ਜੱਟ ਵੀ ਭਗਤੀ ਕਰਨ ਲੱਗ ਪਿਆ। ਪਰਮਾਤਮਾ ਦਾ ਸ਼ਖਸ ਦੀਦਾਰ ਹੋਇਆ ਤੇ ਵੱਡੇ ਭਾਗਾਂ ਵਾਲਾ ਉਹ ਬਣ ਗਿਆ। ਰੇ ਚਿਤ ਚੇਤਸ ਕੀਨਾ ਦਿਆਲ ਦਮੋਦਰ ਬਿਬੈ ਨ ਜਾਣਸ ਕੋਈ, ਜੇ ਤਾਵ ਹੈ ਬ੍ਰਹਮੰਡ ਖੰਡ ਕੋ ਕਰਤਾ ਕਰੈ ਸੋ ਹੋਈ। ਹੇ ਮਨ, ਦਇਆ ਦੇ ਘਰ ਪਰਮਾਤਮਾ ਨੂੰ ਕਿਉਂ ਨਹੀਂ ਸਿਮਰਦਾ? ਤੂੰ ਸਾਰੀ ਸ੍ਰਿਸ਼ਟੀ ਦੇਸ਼ਾਂ ਵਿਦੇਸ਼ਾਂ 'ਚ ਭਟਕਦਾ ਫਿਰੇਗਾ, ਪਰ ਕੁਛ ਨਹੀਂ ਹੋਣਾ, ਤਾਂ ਵੀ ਕਰ ਜੋ ਕੁਛ ਹੋਵੇਗਾ ਕਰਤਾਰ ਹੀ ਕਰੇਗਾ। ਰਹਾਉ। ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ, ਦੇ ਆਹਾਰ ਅਗਨ ਮਹਿ ਰਾਖੈ ਐਸਾ ਖਸਮ ਹਮਾਰਾ। ਮਾਂ ਦੇ ਪੇਟ ਦੇ ਜਾਲ ਵਿੱਚ ਉਸ ਪ੍ਰਭੂ ਨੇ ਸਾਡਾ ਦਸਾਂ ਸੋਤਾਂ ਵਾਲਾ ਸਰੀਰ ਬਣਾਇਆ। ਮਾਂ ਦੇ ਪੇਟ ਦੇ ਵਿੱਚ ਉਹ ਖੁਰਾਕ ਦੇ ਕੇ ਸਾਡੀ ਰੱਖਿਆ ਕਰਦਾ ਰਿਹਾ ਅਗਣ ਵਿੱਚ। ਕੁੰਮੀ ਜਲ ਮਾਹੇ ਤਨ ਤਿਸ ਬਾਹਰਾ, ਪੰਖ ਖੀਰ ਤਿਨ ਨਾਹੀ। ਪੂਰਨ ਪਰਮਾਨੰਦ ਮਨੋਹਰਾ, ਸਮਝ ਦੇਖ ਮਨ ਮਾਹੀ। ਕੱਛੂ ਗੁੰਮੀ ਪਾਣੀ 'ਚ ਰਹਿੰਦੀ ਹੈ, ਬੱਚੇ ਬਾਹਰ ਰਹਿੰਦੇ ਨੇ। ਫਿਰ ਵੇਖ, ਉਹ ਨਾ ਬੱਚਿਆਂ ਨੂੰ ਖੰਭ ਨੇ, ਨਾ ਕੋਈ ਇਹਨਾਂ ਨੂੰ ਕੋਈ ਭੋਜਨ ਮਿਲਦਾ, ਤਾਂ ਵੀ ਉਹ ਬੱਚੇ ਪਲਦੇ ਜਾਂਦੇ ਨੇ। ਹੇ ਜਿੰਦੇ, ਮਨ ਵਿੱਚ ਵਿਚਾਰ ਕੇ ਵੇਖ, ਉਹ ਸੁੰਦਰ ਪ੍ਰਭੂ ਪੂਰਨ ਸਭ ਨੂੰ ਪਾਲਦਾ। ਪਖਾਨ ਕੀਟ ਗੁਪਤ ਹੋਏ ਰਹਤਾ, ਤਾਚੋ ਮਾਰਗ ਨਾਹੀ। ਕਹਿ ਤੰਨਾ ਪੂਰਨ ਤਾਹੂ ਕੋ, ਮਤ ਰੇ ਜੀ ਡਰਾਹੀ। ਪੱਥਰ ਵਿੱਚ ਕੀੜਾ ਲੁਕਿਆ ਰਹਿੰਦਾ, ਪੱਥਰ ਵਿੱਚੋਂ ਬਾਹਰ ਜਾਣ ਲਈ ਉਸ ਨੂੰ ਕੋਈ ਰਾਹ ਨਹੀਂ ਮਿਲਦਾ। ਕਹਿ ਤੰਨਾ ਪੂਰਨ ਤਾਹੂ ਕੋ, ਪਰ ਉਸ ਦਾ ਪਾਲਣ ਵਾਲਾ ਪੂਰਨ ਪਰਮਾਤਮਾ ਹੈ। ਤੰਨਾ ਆਖਦਾ, ਜਿੰਦੇ ਤੂੰ ਨਾ ਡਰ, ਉਹ ਪ੍ਰਭੂ ਨੂੰ ਤੂੰ ਚੇਤੇ ਰੱਖਿਆ ਕਰ। ਆਸਾ ਸ਼ੇਖ ਫਰੀਦ ਜੀਓ ਕੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਜਿਨ੍ਹਾਂ ਦੇ ਮਨ 'ਚ ਪਿਆਰ ਹੈ ਉਹ ਸੱਚੇ ਆਸ਼ਿਕ ਨੇ। ਜਿਨ੍ਹਾਂ ਦੇ ਮਨ 'ਚ ਹੋਰ ਸ਼ਰੀ ਅੰਦਰ ਕੁਛ ਹੋਰ ਬਾਹਰ ਕੁਛ ਹੋਰ, ਉਹ ਕੱਚੇ ਨੇ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿ ਨਾਮ ਤੇ ਪੂਏ ਪਾਰਥੀਏ ਰਹਾਉ। ਜੋ ਮਨੁੱਖ ਪ੍ਰਭੂ ਦੇ ਪਿਆਰ 'ਚ ਰਤੇ ਨੇ ਉਹ ਅਸਲ ਮਨੁੱਖ ਨੇ। ਜਿਨ੍ਹਾਂ ਨੂੰ ਰੱਬ ਭੁੱਲ ਗਿਆ ਉਹ ਧਰਤੀ ਤੇ ਨਿਰਾ ਭਾਰ ਨੇ। ਆਪ ਲੀਏ ਲਣ ਲਾਏ ਦਰ ਦਰਵੇਸ ਸੇ, ਤਿਨ ਧਨ ਜਣੇਂਦੀ ਮਾਉ ਆਏ ਸਫਲ ਸੇ। ਉਹ ਮਨੁੱਖ ਰੱਬ ਦੇ ਦਰਵਾਜ਼ੇ ਹਨ, ਭਾਵ ਕਿ ਉਹ ਮਨੁੱਖ ਰੱਬ ਦੇ ਦਰ ਤੇ ਇਸ਼ਕ ਦਾ ਖੈਰ ਮੰਗ ਸਕਦੇ ਨੇ। ਜਿਨ੍ਹਾਂ ਨੂੰ ਰੱਬ ਆਪਣੇ ਆਪ ਆਪਣੇ ਲੜ ਲਾਉਂਦਾ, ਉਹਨਾਂ ਦੀ ਮਾਂ ਵੀ ਭਾਗਾਂ ਵਾਲੀ ਹੈ ਜਿਨ੍ਹਾਂ ਨੇ ਸੰਸਾਰ 'ਚ ਉਹਨਾਂ ਨੂੰ ਪੈਦਾ ਕੀਤਾ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰਹ। ਹੇ ਪਾਲਣਹਾਰ, ਹੇ ਬੇਅੰਤ ਪ੍ਰਭੂ, ਜਿਨ੍ਹਾਂ ਨੇ ਸਮਝ ਲਿਆ ਕਿ ਤੂੰ ਸਦਾ ਕਾਇਮ ਰਹਿਣ ਵਾਲਾ, ਮੈਂ ਉਹਨਾਂ ਦੇ ਹੱਥ ਪੈਰ ਚੁੰਮਣਾ। ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਹੇ ਖੁਦਾ, ਮੈਨੂੰ ਤੇਰਾ ਹੀ ਆਸਰਾ, ਤੂੰ ਬਖਸ਼ਣ ਵਾਲਾ, ਮੈਨੂੰ ਸ਼ੇਖ ਫਰੀਦ ਨੂੰ ਆਪਣੀ ਬੰਦਗੀ ਦੀ ਖੈਰ ਪਾਓ। ਆਸਾ ਬੋਲੇ ਸ਼ੇਖ ਫਰੀਦ ਪਿਆਰੇ ਅੱਲਾ ਲੱਗੇ, ਏ ਤਨ ਹੋਸੀ ਖਾਕ ਨਿਮਾਣੀ ਗੌਰ ਕਰੇ। ਸ਼ੇਖ ਫਰੀਦ ਆਖਦਾ ਹੈ, ਪਿਆਰੇ ਰੱਬ ਦੇ ਚਰਨਾਂ 'ਚ ਜੁੜ, ਤੇਰਾ ਜਿਸਮ ਨੀਵੀਂ ਕਬਰ 'ਚ ਪੈ ਕੇ ਮਿੱਟੀ ਹੋ ਜਾਏਗਾ। ਆਜ ਮਿਲਾਵਾ ਸ਼ੇਖ ਫਰੀਦ ਟਾਕਿਮ ਕੂੰਜੜੀਆਂ ਮਨਹੋ ਮਚਿੰਦੜੀਆਂ ਰਹਾਉ। ਹੇ ਸ਼੍ਰੀ ਸ਼ੇਖ ਫਰੀਦ, ਇਹ ਮਨੁੱਖਾ ਜਨਮ 'ਚ ਰੱਬ ਨਾਲ ਮੇਲ ਹੋ ਸਕਦਾ, ਬਸ ਕੰਮ ਇਹ ਕਰਨਾ, ਇੰਦਰੀਆਂ ਨੂੰ ਕਾਬੂ 'ਚ ਰੱਖਣਾ। ਰਹਾਉ। ਜੇ ਜਾਣਾ ਮਰ ਜਾਈਐ ਘੁੰਮ ਨਾ ਆਈਐ, ਝੂਠੀ ਦੁਨੀਆ ਲਗ ਨਾ ਆਪ ਮੰਜਾਈਐ। ਜਦੋਂ ਪਤਾ ਹੋਵੇ ਨਾ ਆਖਰ ਮਰਨਾ, ਮੁੜ ਇੱਥੇ ਨਹੀਂ ਹੋਣਾ, ਫਿਰ ਝੂਠੇ ਨਾਸ਼ਵੰਤ ਸੰਸਾਰ ਨਾਲ ਪ੍ਰੀਤ ਨਹੀਂ ਪਾਣੀ ਚਾਹੀਦੀ। ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾ ਜੋਲੀਐ। ਸੱਚ ਤੇ ਧਰਮ ਹੀ ਬੋਲਣਾ ਚਾਹੀਦਾ, ਝੂਠ ਨਹੀਂ ਬੋਲਣਾ ਚਾਹੀਦਾ। ਜੋ ਰਸਤਾ ਗੁਰੂ ਦੱਸੇ ਉਹ ਰਸਤੇ ਤੇ ਮੁਰੀਦਾਂ ਵਾਂਗ ਤੁਰਨਾ ਚਾਹੀਦਾ। ਛੈ ਲੰਘਣ ਦੇ ਪਾਰ ਗੋਰੀ ਮਨ ਧੀਰਿਆ, ਕੰਚਨ ਵੰਨੇ ਪਾਸੇ ਕਲਵਤ ਚੀਰਿਆ। ਕਿਸੇ ਦਰਿਆ ਤੋਂ ਜਵਾਨਾਂ ਨੂੰ ਪਾਰ ਲੰਘਦਿਆਂ ਵੇਖ ਕੇ ਕਮਜ਼ੋਰ ਇਸਤਰੀ ਦਾ ਮਨ ਵੀ ਹੌਸਲਾ ਫੜ ਗਿਆ, ਹੀਆ ਕੀਤਾ ਲੰਘਣ ਦਾ ਵੀ ਮੈਂ ਪਾਰ ਕਰ ਜਾਵਾਂ। ਕੰਚਨ ਵੰਨੇ ਪਾਸੇ ਕਲਵਤ ਚੀਰਿਆ। ਇਸ ਲਈ ਹੇ ਮਨ, ਤੂੰ ਸੰਤ ਜਨਾਂ ਦੀ ਸੰਗਤ ਕਰ। ਜੋ ਮਨੁੱਖ ਨਿਰੇ ਸੋਨੇ ਵਾਲੇ ਪਾਸੇ ਭਾਵ ਕਿ ਮਾਇਆ ਜੋੜਨ ਵਾਲੇ ਲੱਗ ਪੈਂਦੇ ਨੇ, ਉਹ ਆਰੇ ਨਾਲ ਚੀਰੇ ਜਾਂਦੇ ਨੇ, ਦੁਖੀ ਹੁੰਦੇ ਨੇ। ਤੇ ਜਿਵੇਂ ਫਿਰ ਉਹ ਕਮਜ਼ੋਰ ਇਸਤਰੀ ਵੱਡਿਆਂ ਨੂੰ ਵੇਖ ਕੇ ਆਪਣੇ ਕਮਜ਼ੋਰ ਦਿਲ ਨੂੰ ਹੌਸਲਾ ਕਰਦੀ ਹੈ ਵੀ ਤੂੰ ਵੀ ਲੰਘ ਜਾਏਂਗੀ, ਇਵੇਂ ਤੂੰ ਵੀ ਲੰਘ ਜਾਏਂਗਾ, ਬਸ ਮਾਇਆਧਾਰੀ ਜੀਵਾਂ ਨਾਲ ਨਾ ਜੁੜ। ਸ਼ੇਖ ਹਯਾਤੀ ਜਗ ਨਾ ਕੋਈ ਥਿਰ ਰਹਿਆ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਹੇ ਸ਼ੇਖ ਫਰੀਦ, ਜੱਗ ਵਿੱਚ ਕੋਈ ਸਦਾ ਲਈ ਉਮਰ ਨਹੀਂ ਭੋਗ ਸਕਿਆ। ਜਿੱਥੇ ਅਸੀਂ ਬੈਠੇ ਹਾਂ ਇੱਥੇ ਪਤਾ ਨਹੀਂ ਕਿੰਨੇ ਬਹਿ ਕੇ ਚਲੇ ਗਏ ਨੇ। ਕੱਤਿਕ ਕੂੰਜਾਂ ਚੇਤ ਡਉ, ਸਾਵਣ ਬਿਜਲੀਆਂ, ਸਿਆਲੇ ਸੋਹੰਦੀਆਂ, ਪਿਰਗਲ ਬਾਹੜੀਆਂ। ਕੱਤਕ ਦੇ ਮਹੀਨੇ ਕੂੰਜਾਂ ਆਉਂਦੀਆਂ ਨੇ, ਚੇਤਰ ਵਿੱਚ ਜੰਗਲਾਂ ਨੂੰ ਅੱਗ ਲਾ ਪੈਂ ਅੱਗ ਲੱਗ ਪੈਂਦੀ ਹੈ, ਸਾਵਣ ਵਿੱਚ ਬਿਜਲੀਆਂ ਚਮਕਦੀਆਂ ਨੇ, ਸਿਆਲ 'ਚ ਇਸ ਤਰ੍ਹਾਂ ਦੀਆਂ ਸੋਹਣੀਆਂ ਬਾਹਾਂ ਆਪਣੇ ਖਸਮ ਪ੍ਰਭੂ ਦੇ ਗਲ 'ਚ ਹੁੰਦੀਆਂ ਨੇ। ਚੱਲੇ ਚੱਲਣ ਹਾਰ ਵਿਚਾਰਾ ਲੈ ਮਨੋ, ਗੰਢੇਂਦਿਆ ਛੇ ਮਾਹ ਤੁੜੇਂਦਿਆਂ ਹਿੱਕ ਖਿੰਨੋ। ਇਹ ਜਗਤ ਦੀ ਸਾਰੀ ਕਾਰ ਆਪੋ ਆਪਣੇ ਸਮੇਂ ਸਿਰ ਹੋ ਕੇ ਤੁਰ ਜਾਂਦੀ ਹੈ, ਸਭ ਨੇ ਲੰਘ ਜਾਣਾ। ਇਹ ਸਰੀਰ ਦੇ ਬਣਨ 'ਚ ਛੇ ਮਹੀਨੇ ਲੱਗਦੇ ਨੇ ਤੇ ਨਾਸ ਹੁੰਦਿਆਂ ਇੱਕ ਪਲ ਲੱਗਦਾ। ਜਿਮੀ ਪੁੱਛੈ ਅਸਮਾਨ ਫਰੀਦਾ ਖੇਵਟ ਕਿਨ ਗਏ, ਚਾਲਣ ਗੋਰਾ ਨਾਲ ਉਲਾਮੇ ਜੀ ਸਹੇ। ਹੇ ਫਰੀਦ, ਇਸ ਗੱਲ ਦੇ ਜਿਮੀ ਅਸਮਾਨ ਗਵਾਹ ਹਨ ਕਿ ਬੇਅੰਤੋ ਬੰਦੇ ਇੱਥੋਂ ਚਲੇ ਗਏ ਨੇ ਜਿਹੜੇ ਆਪਣੇ ਆਪ ਨੂੰ ਵੱਡੇ ਆਗੂ ਅਖਵਾਉਂਦੇ ਸਨ। ਸਰੀਰ ਤਾਂ ਕਬਰਾਂ 'ਚ ਗਲ ਜਾਂਦੇ ਨੇ, ਪਰ ਕੀਤੇ ਕਰਮਾਂ ਦੇ ਔਖ ਸੋਖ ਜਿੰਦ ਸਹਾਰਦੀ ਹੈ। ਜਿਮੀ ਪੁੱਛੈ ਅਸਮਾਨ ਫਰੀਦਾ ਖੇਵਟ ਕਿਨ ਗਏ, ਜਾਲਣ ਗੋਰਾਂ ਨਾਲਾ ਉਲਾਮੇ ਜੀ ਸਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।